ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋ ਪੁਤਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 3 ਤੋਕੜਾ ਗੱਭਣਾਂ ਤੇ ਬਾਕੀ ਸੂਈਆਂ, ਕੋਈ ਤੇ ਬੱਚੇ ਤੋਂ ਬਿਨਾਂ ਆ ਤੇ ਕੋਈ ਬੱਚੇ ਵਾਲੀ ਆ। ਤਿੰਨ ਤੋਕੜਾ ਗੱਭਣਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਵੀਡੀਓ ਪੂਰੀ ਜ਼ਰੂਰ ਵੇਖਿਓ। ਤੇ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਬਾਬਾ ਰਾਮਦਾਸ ਦੀ।
ਵਾਹਵਾ ਦਿਨ ਪਾਤੇ ਜੀ ਯਾਰ ਕੀ।
ਹਾਂਜੀ, ਦਿਨ ਪਈ ਜਾਂਦੇ ਜੇ, ਮਾਲ ਆਉਂਦਾ ਉਹਨੂੰ ਵਿਕਦਾ ਜਾਂਦਾ ਜੇ। ਇੱਕ ਦਿਨ ਕਦੀ ਤੁਹਾਨੂੰ ਫੋਨ ਕਰੀਦਾ, ਉਦੋਂ ਤੁਹਾਡੇ ਨਾਲ ਮੇਲ ਨਹੀਂ ਹੁੰਦਾ।
ਕਈ ਵਾਰੀ ਬਹੁਤੀ ਵਾਰੀ ਤੇ ਆਪਣਾ ਟਾਈਮ ਦਾ ਹੀ ਨਹੀਂ ਕਈ ਵਾਰੀ ਬਣਦਾ।
ਤੁਹਾਡਾ ਟਾਈਮ ਨਹੀਂ ਰਲਦਾ ਤੇ ਮਾਲ ਚਲੋ ਆਉਂਦਾ, ਬਾਬੇ ਦੀ ਕਿਰਪਾ ਨਾਲ ਵਿਕਦਾ ਜਾਂਦਾ।
ਹਾਂਜੀ ਹਾਂਜੀ, ਠੀਕ ਹੈ। ਅੱਜ 6 ਆ, ਉਹਦੇ ਵਿੱਚੋਂ ਕੁਝ ਤੋਕੜਾ ਗੱਭਣਾਂ ਹਨਾ।
ਹਾਂਜੀ ਹਾਂਜੀ ਭਾਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮਨਜਿੰਦਰ ਸਿੰਘ, ਪਿੰਡ ਹਰਦੋ ਪੁਤਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
70879 57407।
ਤੇ ਲਾਗੇ ਫਤਿਹਗੜ੍ਹ ਚੂੜੀਆਂ ਨਾ ਆਪਾਂ ਨੂੰ।
ਹਾਂਜੀ, ਫਤਿਹਗੜ੍ਹ ਚੂੜੀਆਂ ਲਾਗੇ ਪੈ ਜਾਂਦੇ।
ਠੀਕ ਹੈ।
ਹਾਂਜੀ,
ਜਿਹੜਾ ਕੁੱਕੜਾਂ ਵਾਲੇ ਤੋਂ ਗੁਰੂ ਕੇ ਬਾਗ ਵਾਲਾ ਜਿਹੜਾ ਰੋਡ ਹੈ, ਉਹ ਰੋਡ ਦੇ ਉੱਪਰ ਪਿੰਡ ਹੈ ਹਨਾ ਆਪਣਾ, ਮੱਦੀਪੁਰੀ ਚੌਂਕ ਦੇ ਲਾਗੇ।
ਗੁਰੂ ਕੇ ਬਾਗ ਵਾਲਾ ਰੋਡ। ਹਾਂਜੀ, ਮੱਦੀਪੁਰੇ ਚੌਂਕ ਦੇ ਲਾਗੇ। ਹਾਂਜੀ
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹ ਤੋਂ ਹੀ ਕਰ ਲਈਏ। ਇਹ ਬੱਚੇ ਤੋਂ ਬਿਨਾਂ ਜੇ?
ਹਾਂਜੀ ਵੀਰ ਜੀ, ਇਹਨੂੰ ਸੂਈ ਨੂੰ ਕੋਈ ਵੀਰ 14-15 ਦਿਨ ਹੋ ਗਏ ਜੀ।
ਅੱਛਾ, ਤੇ ਬੱਚਾ ਨਹੀਂ ਹੈਗਾ ਨਾ ਇਹਦਾ ਹੁਣ?
ਹਾਂਜੀ, ਤੇ ਛਿੱਗੀ ਜੇ ਦੰਦੋਂ ਇਹ। ਬੱਚਾ ਮਰ ਗਿਆ ਜੀ। ਹਾਂਜੀ, ਦੁੱਧ ਵੀਰ ਜੀ 12 ਕਿਲੋ, 11 ਕਿਲੋ ਦੀ ਗਾਰੰਟੀ ਫੁੱਲ।
ਦੁੱਧ ਹੁਣ ਕਿੰਨਾ ਜੇ? ਅੱਛਾ
ਹਾਂਜੀ, ਦੁੱਧ 12 ਕਿਲੋ ਹੀ ਹੋਊਗਾ, 13 ਵੀਰ ਦੇ ਘਰੋਂ ਚਵਾ ਕੇ ਲਿਆਂਦਾ ਸੀ, ਉਹਨੇ ਆ ਕੇ ਨਾ ਜੀ ਨਹੀਂ ਲਾਇਆ, ਡੰਗੀ ਜਾਂਦੀ ਬੱਚਾ ਮਰਨ ਕਰਕੇ ਨਾ।
ਅੱਛਾ, ਬਾਕੀ ਕੁਛ ਝੜੀਆਂ ਝੁੜੀਆਂ ਵੀ ਲੱਗ ਗਈਆਂ ਹੁਣ।
ਹਾਂਜੀ, ਝੜੀਆਂ ਕਰਕੇ ਵੀ 11 ਕਿਲੋ ਦੁੱਧ ਗਾਰੰਟੀ ਵਾਲਾ।
ਤੋਰ ਦੋ ਫਿਰ ਇਹਨੂੰ।
ਹਾਂਜੀ,
ਬਾਕੀ ਸੋਹਣੀ ਵਹਿੜ ਹੈ। ਸੂਆ ਇਹਦਾ?
ਸੂਆ ਪਹਿਲਾ ਛੱਗੀ ਜੇ ਵੀਰ ਜੀ, ਛੱਗੀ ਹੋਣ ਡਈ ਅਜੇ, ਚੌਗੀ ਆ, ਛੱਗੀ ਵਾਲੇ ਦੰਦ ਡਈ।
ਸੂਆ ਪਹਿਲਾਂ ਹੀ। ਅੱਛਾ ਜੀ, ਚੌਗੀ ਤੋਂ ਛਿੱਗੀ ਹੋਣ ਦੀ ਹੈ ਜਿਹੜੀ। ਬਾਕੀ ਸਵੇਰ ਦਾ ਕੱਲ੍ਹ ਪਰਸੋਂ ਦਾ ਜਿਹੜਾ ਮੀਂਹ ਪੈਣ ਦਿਆ ਵਾ, ਹੁਣ ਹੀ ਥੋੜ੍ਹੀ ਧੁੱਪ ਨਿਕਲੀ ਆ, ਉਹਦੇ ਕਰਕੇ ਜੇ ਨਵਾਈਆਂ ਨਵਾਈਆਂ ਨਹੀਂ ਆ, ਤੇ ਇਹੀ ਜੇ ਨਵਾਈ ਹੁੰਦੀ ਤੇ ਕਾਫੀ ਸੋਹਣੀ ਨਿਕਲਣੀ ਸੀ। ਇਹ ਰੰਗ ਰੂਪ ਦੀ ਕਾਫੀ ਚੰਗੀ, ਪੂਰੇ ਚਿੱਟੇ ਰੰਗ ਦੀ ਵਹਿੜ ਆ ਜਿਹੜੀ। ਬਾਕੀ ਇਹ ਆ ਵੀ ਗਾਂ ਤਿਆਰ ਕਰਨ ਵਾਲੀ ਅਗਲੇ ਸੂਏ ਨੂੰ ਤਿਆਰ ਹੋਣੀ ਹੈ ਚੰਗੀ। ਹੁਣ ਤੇ ਸਾਰਿਆਂ ਨੂੰ ਪਤਾ ਹੀ ਹੈ ਜੇ ਮੌਸਮ ਥੋੜ੍ਹਾ ਜਿਹਾ ਉਹੋ ਜਿਹਾ ਚੱਲਣ ਦਿਆ। ਤੇ ਗੁਲਾਬੀ ਰੰਗ ਦਾ ਥਣ ਆ ਤੇ ਚੰਗੇ ਕੈਪ ਤੇ ਥਣ ਆ ਜਿਹੜਾ ਇਹਦਾ, ਪ੍ਰੋਪਰ ਹੱਥ ਚ ਆਉਣ ਵਾਲਾ ਥਣ ਆ। ਹਾਂ, ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ, ਜੇ ਤੇ ਬੱਚਾ ਹੁੰਦਾ ਜਿੰਨੀ ਵੈਰ ਬਰੀਡ ਵਾਲੀ ਆ ਤੇ ਮੁੱਲ ਤੇ ਭਾਵੇਂ 55 ਵੀ ਕਰਦੇ, ਉਹ ਵੀ ਹੱਕ ਰੱਖਦੀ ਆ।
ਹਾਂਜੀ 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 ਹਾਂਜੀ।
ਪਰ ਅੱਜ ਆਪਾਂ 55 ਨਹੀਂ ਕਰਨਾ, 50 ਵੀ ਨਹੀਂ ਕਰਨਾ, 45 ਵੀ ਨਹੀਂ ਕਰਨਾ।
ਅੱਛਾ
ਆਪਾਂ ਨੂੰ ਜੇ ਭਾਅ ਨਾ ਮਿਲੀ ਆ ਤੇ ਭਾਅ ਨਾ ਦੇ ਦੇਣੀ, ਆਪਾਂ ਮਾਲ ਵੇਚਣਾ ਆ।
ਅੱਛਾ,
ਹਾਂਜੀ, ਹਾਂ ਨਾ ਵੀਰੇ 42,000 ਰੁਪਏ ਦੀ ਹੋਣੀ।
42,000 ਦੀ।
ਹਾਂਜੀ, ਮੌਕੇ ਤੇ ਛੋਟ ਛੱਪਾ ਮਾਨਤਾਨ ਕਰਾਂਗੇ, ਵੀਰ ਭਰਾ ਕੋਈ ਫੋਨ ਲਾਵੇ।
ਬਾਕੀ ਮੌਕੇ ਤੇ ਕਰ ਦੋਗੇ ਮਾਨਤਾਨ? ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ, ਨਾਲ ਸੋਹਣੇ ਪੁਣੇ ਦਾ ਮੁੱਲ ਵੀ ਆ। ਸੋਹਣੀ ਵੈੜ ਆ, ਸਾਂਭੀ ਸੁੰਭੀ ਵੀ ਚੰਗੀ ਆ।
ਤੇ ਆਹ ਤੋਕੜ ਗੱਭਣ ਜੇ?
ਤੋਕੜ ਗੱਭਣ ਵੀਰ ਜੀ।
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ 2.75 ਮਹੀਨੇ ਦੀ ਵੀਰ ਚੈੱਕ ਪਾਸ ਜੇ, 8 ਕਿਲੋ ਦੁੱਧ ਜੇ।
ਅੱਛਾ, 8 ਕਿਲੋ ਦੁੱਧ ਆ।
ਹਾਂਜੀ।
ਤੋਰ ਦੋ ਫਿਰ। ਬਾਕੀ ਸੱਜਰਾਂ ਵੀ ਚੰਗੇ ਦੁੱਧ ਵਾਲੀਆਂ ਵਾ। ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ, ਹੁਣੇ ਤੁਹਾਨੂੰ ਲਾਗੇ ਤੋਂ ਦਿਖਾ ਦਿਆਂਗੇ ਇੱਕ ਵਾਰੀ। ਤੇ ਆਹ ਦੇਖ ਸਕਦੇ ਜੇ, 8 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਹੈ ਤੇ 2.75 ਮਹੀਨਿਆਂ ਦੀ ਕਹਿੰਦੇ ਕਿ ਗੱਭਣ ਹੈ। ਸੂਆ ਇਹਦਾ ਕਿੰਨਵਾਂ ਜੇ ਹੁਣ?
ਸੂਆ ਵੀਰ ਪਹਿਲਾ ਜੇ, ਦੂਜਾ ਸੂਣੀ ਜੇਗਾ, ਦੂਜੇ ਲਈ ਗੱਭਣ।
ਅੱਛਾ, ਗਾਂ ਦੂਸਰਾ ਸੂਣੀ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ 40,000 ਜੇ, 37,000 ਚ ਮਾਣ ਤਾਨ ਕਰਾਂਗੇ।
ਅੱਛਾ। ਅੱਛਾ, ਇਹਦਾ 37,000 ਚੋਂ ਕਰੋਗੇ ਮਾਨਤਾਨ।
ਹਾਂਜੀ ਭਾਜੀ।
ਬਾਕੀ ਇਹ ਆ ਵੀ ਕੋਈ ਫੋਨ ਲਾਵੇ ਤੇ ਖੁੱਲੇ ਮਾਨਤਾਨ ਹੋ ਜਾਣਗੇ ਮੌਕੇ ਤੇ।
ਫੋਨ ਲਾਵੇ ਵੀਰ ਭਰਾ ਜੀ, ਹੋਣਗੇ ਹੋਣਗੇ ਭਾਜੀ।
ਫੋਨ ਕੋਈ ਲਾਵੇ ਜ਼ਰੂਰ। ਬਾਕੀ ਕੱਦ ਕਾਠ ਚਲੋ ਠੀਕ ਆ, ਰੰਗ ਰੂਪ ਵੀ ਸੋਹਣੇ ਆ ਇਹਦੇ, ਚਲੋ ਨਵਾਈਆਂ ਨਵਾਈਆਂ ਨਹੀਂ ਆ। ਆਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ 2 ਮਹੀਨਿਆਂ ਦੀ ਜੀ ਚੈੱਕ ਪਾਸ।
ਅੱਛਾ, ਚੈੱਕ ਪਾਸ ਆ, ਠੀਕ ਆ।
ਹਾਂਜੀ, 12 ਲੀਟਰ ਦੁੱਧ ਜੀ ਮੌਕੇ ਤੇ ਜਿਹੜਾ ਤਿਆਰ 12 ਲੀਟਰ।
ਕਿੰਨਾ? 12 ਲੀਟਰ ਤਿਆਰ ਆ।
ਹਾਂਜੀ ਭਾਜੀ।
ਤੇ ਇਹ ਜਿਹੜੀਆਂ ਤੋਕੜਾਂ ਗੱਭਣਾਂ ਕੋਈ ਕਿੰਨੇ ਕੁ ਦਿਨਾਂ ਚੈੱਕ ਕਰਾ ਲੇ?
ਹਾਂਜੀ।
ਕਿੰਨੇ ਕੁ ਦਿਨਾਂ ਚੈੱਕ ਕਰਾ?
ਤੋਕੜ ਗੱਭਣਾਂ ਵੀਰ ਕੋਈ 3-4 ਦਿਨ ਦੇ ਵਿੱਚ ਵਿੱਚ।
ਅੱਛਾ, 3-4 ਦਿਨ ਦੇ ਵਿੱਚ ਵਿੱਚ ਤੁਹਾਡੀ ਜ਼ਿੰਮੇਵਾਰੀ ਰਹੂਗੀ ਤੇ ਫਿਰ ਅਗਲੇ ਦੀ ਜ਼ਿੰਮੇਵਾਰੀ ਹੈ ਨਾ।
ਹਾਂਜੀ, ਚੈੱਕ ਕਰਾ ਕੇ ਤੇ ਵੀਰ ਭਰਾ। ਹਾਂਜੀ ਭਾਜੀ।
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ। ਤੋਰ ਦੋ ਇੱਕ ਵਾਰੀ ਫਿਰ ਇਹਨੂੰ। ਬਾਕੀ ਇਹ ਆ ਵੀ ਚਲੋ ਰੰਗ ਰੂਪ ਦੀ ਇਹ ਵੀ ਸੋਹਣੀ ਆ, ਕੱਦ ਕਾਠ ਵੀ ਚੰਗਾ, ਥੱਲਿਓਂ ਵੀ ਚੰਗੀ ਆ। ਦੁੱਧ ਇਹਦੇ ਕੋਲ ਕਹਿੰਦੇ ਕਿ 12 ਲੀਟਰ ਤਿਆਰ ਆ।
ਦੁੱਧ ਵੀਰ ਜੀ 13 ਲੀਟਰ ਹੀ ਹੋਊਗਾ, ਪਰ 12 ਲੀਟਰ ਦੀ ਗਾਰੰਟੀ ਵੀਰ ਭਰਾ ਭਾਵੇਂ ਕੋਈ 2 ਦਿਨ ਚੋਂਦਾ ਰਹਿਣ।
ਅੱਛਾ, ਠੀਕ ਹੈ। ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ।
ਚਵਾ ਕੇ ਦਾਂਗੇ 12 ਲੀਟਰ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਤੇ ਵੀਰ ਜੀ ਵੈੜ ਦੇ ਹਿਸਾਬ ਨਾਲ, ਜੇ ਹਿਸਾਬ ਨਾਲ ਸੱਜਰਾ ਜਿੰਨਾ ਦੁੱਧ ਜੇ, ਗਾਂ ਗੱਭਣ ਵੀ ਆ, ਮੁੱਲ ਤੇ ਵੀਰ 55,000 ਦਾ ਵੀ ਹੱਕ ਰੱਖਦੀ ਆ, ਪਰ ਆਪਾਂ ਵੀਰ ਅੱਜ 47,000 ਤੋਂ ਮਾਣ ਤਾਨ ਕਰਾਂਗੇ।
ਹਾਂਜੀ ਹਾਂਜੀ। ਅੱਛਾ ਅੱਛਾ, 47,000 ਚੋਂ ਕਰੋਗੇ ਮਾਨਤਾਨ।
ਹਾਂਜੀ ਭਾਜੀ, ਖੁੱਲਾ ਕਰ ਦਾਂਗੇ ਭਾਜੀ, ਕੋਈ ਵੀਰ ਫੋਨ ਲਾਵੇ, ਮੋੜਨਾ ਨਹੀਂ ਅੱਜ ਕਿਸੇ ਨੂੰ, ਬੜੇ ਦਿਨ ਬਾਅਦ ਵੀਡੀਓ ਪਈ ਆ।
ਚਲੋ ਖੁੱਲਾ ਕਰ ਦੋਗੇ ਮਾਨਤਾਨ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਭਾਜੀ।
ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ 4.75 ਮਹੀਨਿਆਂ ਦੀ ਜੀ।
ਅੱਛਾ, 4.5 ਤੋਂ 5 ਦੇ ਵਿੱਚ।
ਹਾਂਜੀ। ਹਾਂਜੀ, 4.5 ਤੋਂ 5 ਦੇ ਵਿੱਚ, 6 ਕਿਲੋ ਦੁੱਧ ਜੀ।
ਠੀਕ ਹੈ। ਅੱਛਾ, ਤੋਰੋ ਹਾਂ ਫਿਰ।
ਹਾਂਜੀ।
ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਹਾਂ, ਦੇਖ ਸਕਦੇ ਜੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ, ਪਰ ਉੱਪਰ ਹੱਥ 'ਚ ਆਉਣ ਵਾਲੇ ਥਣ ਆ ਜਿਹੜੇ।
ਇਹਦੇ ਕੋਲ ਦੁੱਧ ਜਿਹੜਾ ਕਹਿੰਦੇ ਵੀ 6 ਲੀਟਰ ਆ। ਤੇ ਉਸ ਤਰ੍ਹਾਂ ਥਣ ਥੁਣ ਪੂਰੇ ਆ ਵੀਰ ਜੀ?
ਪੂਰੇ ਪੂਰੇ ਵੀਰ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀਰ ਜੀ 40,000, 33,000 ਚ ਮਾਨਤਾਨ ਕਰਾਂਗੇ।
ਅੱਛਾ। ਅੱਛਾ, 33,000 ਚ ਮਾਨਤਾਨ ਕਰ ਦੋਗੇ ਇਹਦਾ।
ਹਾਂਜੀ ਭਾਈ।
ਠੀਕ ਹੈ। ਹੈਗੀਆਂ ਸਾਰੀਆਂ ਵਹਿੜਾਂ ਹੀ ਆ। ਪਹਿਲਾ ਦੂਜਾ ਸੂਆ ਇੱਥੇ ਕੀ ਆ ਜਿਹੜੀਆਂ ਆਹ ਵਾਲੀਆਂ ਤੁਹਾਨੂੰ ਤਿੰਨ ਦਿਖਾਈਆਂ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ ਵਾ, ਤਸੱਲੀ ਕਰਕੇ ਖੜਨੀ ਹੈ। ਤੇ ਆਹ ਜਿਹੜੀ ਜੇ?
ਇਹ ਵੀਰ ਬੱਚਿਓਂ ਬਿਨਾਂ ਜੇ, 13 ਲੀਟਰ ਦੁੱਧ ਜੇ ਇਹਦੇ ਕੋਲ।
ਅੱਛਾ। ਅੱਛਾ, 13 ਲੀਟਰ ਹੈਗਾ ਹੁਣ।
ਹਾਂਜੀ ਹਾਂਜੀ, ਪੱਕਾ ਵੀਰ।
ਤੋਰ ਦੋ ਫਿਰ ਇਹਨਾਂ ਨੂੰ। ਤੇ ਥਣ ਇਹਦੇ ਵੀ ਦੇਖ ਸਕਦੇ ਆਪਾਂ, ਚੰਗੇ ਗੈਪ ਤੇ ਆ ਜਿਹੜੇ।
ਇਹਦਾ ਫੇਸ ਵਿਖਾਓ ਵੀਰ ਜੀ ਇੱਕ ਵਾਰੀ।
ਲੈ ਜੀ, ਜਰਸੀ ਕ੍ਰੋਸ ਚ ਆ। ਇਹਦੇ ਕੋਲ 13 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਆ ਲੈ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ ਜੇ ਤੇ ਬੱਚਾ ਹੋਵੇ ਤੇ ਮੁੱਲ ਹਾਕੇ ਵੀ 50,000 ਦਾ ਰੱਖਦੀ ਹੈ।
ਹਾਂਜੀ। ਅੱਛਾ ਜੀ।
ਹੁਣ ਵੀਰ ਜੀ ਮੁੱਲ ਕਰ ਲਈਏ 40 ਕਰ ਲਈਏ, 42 ਕਰ ਲਈਏ, ਇਹ 38,000 ਦੀ ਦਾਂਗੇ ਵੀਰ ਜੀ।
ਅੱਛਾ, 38,000 ਦੀ ਦੇ ਦੋਗੇ।
ਹਾਂਜੀ ਭਾਜੀ, ਦੁੱਧ ਦੋ ਟਾਈਮ ਚਵਾ ਕੇ ਦਾਂਗੇ 13 ਲੀਟਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਭਾਜੀ।
ਤੇ ਆ ਜਿਹੜੀ ਆ ਇਹ ਬੱਚੇ ਵਾਲੀ ਆ ਹਨਾ?
ਇਹ ਬੱਚੇ ਵਾਲੀ ਜੀ, ਇਹਨੂੰ ਸੂਈ ਨੂੰ ਵੀਰ ਜੀ 20 ਕੁ ਦਿਨ ਹੋ ਗਏ ਹੋਣਗੇ, ਵੱਛੀ ਆ ਮਗਰ, ਤੇ ਇਹ ਇੱਕ ਥਾਂ ਤੋਂ ਤਿੱਲੜ ਜੇ, ਅਗਲਾ ਥਣ ਤਿਲ ਜੇ।
ਅੱਛਾ, ਠੀਕ ਆ। ਅੱਛਾ, ਇੱਕ ਥਾਂ ਤੇ ਤਿੱਲੜ ਆ।
ਹਾਂਜੀ, ਤੇ 13-14 ਲੀਟਰ ਦੁੱਧ ਤਿਆਰ ਜੇ।
ਤੇ ਦੁੱਧ ਕਿੰਨਾ ਹੈ? ਤੋਰ ਦੋ ਫਿਰ ਇਹਨੂੰ।
ਅਗਲੇ ਥਣ ਦੀ ਤਿਲ ਜੀ।
ਆਹ ਅਗਲਾ ਥਣ ਨਹੀਂ ਇਹਦਾ ਚੱਲਦਾ।
ਪੰਜ ਸੱਤ ਧਾਰਾਂ ਨਿਕਲਦੀਆਂ, ਸੱਤ ਅੱਠ, ਬਾਕੀ ਤਿੰਨਾਂ ਦੀ ਹੈਗੀ।
ਆਹ ਵੱਛੀ ਜੀ ਇਹਦੀ?
ਹਾਂਜੀ, ਇਹ ਵੱਛੀ ਜੀ।
ਠੀਕ ਹੈ ਜੀ, ਆਹ ਵੱਛੀ ਜੀ ਇਹਦੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਵੀਰ ਜੀ 40,000 ਜੇ, ਇਹਦੇ 35,000 ਚੋਂ ਛੋਟ ਛੱਪਾ ਕਰਾਂਗੇ।
ਅੱਛਾ। ਅੱਛਾ, 35,000 ਚ ਛੋਟ ਕਰ ਦੋਗੇ।
ਹਾਂਜੀ ਭਾਜੀ।
ਦੁੱਧ ਕਿੰਨਾ ਦੇ ਇਹਦੇ ਕੋਲ ਦੱਸ?
ਦੁੱਧ 13 14 ਲੀਟਰ, 13 ਤੋਂ ਬਾਹਰ ਹੋਊਗਾ, 13 ਤੋਂ 14 ਦੇ ਵਿੱਚ।
13-14 ਲੀਟਰ ਹੈਗਾ।
ਹਾਂਜੀ ਭਾਜੀ।
ਇੱਕ ਵਾਰੀ ਇਹ ਚਿਹਰੇ ਤੋਂ ਵੀ ਦੇਖ ਸਕਦੇ ਜੀ। ਤੇ ਬਾਕੀ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਨਹੀਂ ਨਹੀਂ, ਬਸ ਭਾਜੀ।
ਤੇ ਬਾਕੀ ਚਲੋ ਕੋਈ ਵੀਰ।
ਅਸੀਂ ਆਨੇ ਵੀ ਜਿਹੜਾ ਵੀ ਵੀਰ ਭਰਾ ਨੇ ਮਾਲ ਖਰੀਦਣਾ, ਆਪਣੀ ਤਸੱਲੀ ਕਰਕੇ ਖੜੋ।
ਹਾਂਜੀ, ਤਸੱਲੀ ਕਰਕੇ।
ਜਿਹੜੀਆਂ ਗੱਭਣਾਂ ਆ, ਉਹਦੀ ਆਪਣੀ 4-5 ਦਿਨ ਦੀ ਗਾਰੰਟੀ ਹੋਊਗੀ, ਜਾ ਕੇ ਚੈੱਕ ਕਰਾ ਲੈਣ।
ਠੀਕ ਹੈ,
ਸੂਆ ਸੋਇਆ ਮਾਲ ਆ, ਬਾਕੀ ਚੋ ਕੇ ਖੜਨ।
ਠੀਕ ਹੈ ਜੀ।
ਹਾਂਜੀ ਭਾਜੀ।
ਜੋ ਵੀ ਆ ਇੱਥੋਂ ਵੇਖ ਚਾਖ ਕੇ ਤੇ ਆਪਣੀ ਤਸੱਲੀ ਕਰਕੇ ਆਪਣੀ ਸਮਝ ਨਾਲ ਖੜੋ ਜੀ।